ਇਹ ਜੋ ਅ, ਸਾਡਾ ਉਪਰਾਲਾ ਹੈ, ਇੱਕ ਮਹੀਨਾ ਪਹਿਲਾਂ ਸਟਾਰਟ ਹੋਇਆ। ਇਹਦੇ ਵਿੱਚ ਜਿਸ ਤਰ੍ਹਾਂ ਲੋਕੀ ਸਾਡੇ ਕੋਲ ਆਉਂਦੇ ਸੀਗੇ ਕਿ ਅ, ਸਾਡਾ ਫੋਨ ਕਿਤੇ ਡਿੱਗ ਗਿਆ, ਕਿਤੇ ਗੁੰਮਸ਼ੁਦਾ ਹੋਇਆ, ਤਾਂ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਫੋਨ ਨਹੀਂ ਮਿਲਦਾ। ਤਾਂ ਉਸ ਚੀਜ਼ ਨੂੰ ਸਮਝਦੇ ਹੋਏ ਅ, ਅਸੀਂ ਇੱਕ ਹੈਲਪ ਡੈਸਕ ਸਟਾਰਟ ਕਰਤਾ, C E I R help desk. ਤਾਂ ਇਹਦਾ ਜਿਹੜਾ ਕਮਰਾ ਹੈ ਐਸਐਸਪੀ ਦਫ਼ਤਰ ਦੇ ਵਿੱਚ, ਜਿਸ ਤਰ੍ਹਾਂ ਮੈਡਮ ਕਹਿ ਰਹੇ ਸੀਗੇ, ਪੰਦਰਾਂ ਨੰਬਰ ਕਮਰਾ ਹੈ, ਤਾਂ ਉੱਥੇ ਇਹ ਕੰਮ ਸਟਾਰਟ ਹੋਇਆ। ਤਾਂ ਜਿਹੜੀ ਟੀਮ ਹੈ, ਅ, ਇਹਦੇ ਵਿੱਚ ਸਾ- ਸਾਡੇ ਜਿਹੜੇ IT officers ਤੈਨਾਤ ਹੈਗੇ ਨੇ, ਤਾਂ ਪਲੱਸ ਮਿਸਟਰ ਜਤਿੰਦਰ ਜੀ ਇਹਨੂੰ ਆਪ ਕਾਫੀ ਟਾਈਮ ਤੋਂ ਅ, ਕਰ ਰਹੇ ਨੇ and he has always done good job. ਤਾਂ ਇਹਦੇ ਵਿੱਚ ਮਿਹਨਤ ਕਰਦੇ ਹੋਏ ਪਿਛਲੇ ਇੱਕ ਮਹੀਨੇ ਦੇ ਵਿੱਚ ਤਿੰਨ ਸੌ ਮੋਬਾਈਲ ਫੋਨ ਬਰਾਮਦ ਹੋਏ। ਸੋ ਇਹ ਜਿਹੜਾ ਟੀਚਾ ਹੈ, ਤਿੰਨ ਸੌ ਮੋਬਾਈਲ ਫੋਨ ਇੱਕ ਮਹੀਨੇ ਦੇ ਵਿੱਚ ਰਿਕਵਰ ਕਰਨਾ ਕੋਈ ਸੌਖਾ ਕੰਮ ਨਹੀਂ ਸੀਗਾ। ਅ, ਤਾਂ ਇੱਕ ਤਾਂ ਮੋਬਾਈਲ ਫੋਨ ਨੂੰ ਟਰੇਸ ਕਰਨਾ, ਟਰੈਕ ਕਰਨਾ, ਉਸ ਤੋਂ ਬਾਅਦ ਇਹਨਾਂ ਨੂੰ ਐਫਰਟਸ ਕਰਕੇ, ਉਪਰਾਲਾ ਕਰਕੇ ਅਲੱਗ-ਅਲੱਗ ਥਾਵਾਂ ਤੋਂ ਇਕੱਠਾ ਕਰਨਾ, ਤਾਂ ਫਿਰ ਇਹ ਜਿਹੜਾ ਅੱਜ ਇਹ ਸਮਾਗਮ, ਜਿਹੜਾ ਫੰਕਸ਼ਨ ਅੱਜ ਹੋ ਰਿਹਾ ਹੈ, ਇਹਨੂੰ ਆਰਗੇਨਾਈਜ਼ ਕਰਾਉਣਾ ਤਾਂ ਕੋਈ ਸੌਖਾ ਕੰਮ ਨਹੀਂ ਹੈ। ਇਸ ਕਰਕੇ ਮੈਂ ਸ਼ਲਾਘਾ ਕਰਦਾ, ਐਪਰੀਸ਼ੀਏਟ ਕਰਦਾ ਕਿ ਜਿਹੜੀ ਟੀਮ ਇਹਦੇ ਵਿੱਚ ਇਨਵੋਲਵ ਹੈਗੀ, ਤਾਂ ਜ਼ਰੂਰ ਇਹਨਾਂ ਨੂੰ ਮੈਂ ਅ, ਉੱਥੇ ਹੈੱਡਕੁਆਟਰ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਨੂੰ ਵੀ ਅੱਗੇ ਅ, ਇਹਨਾਂ ਦੇ ਰਿਵਾਰਡਸ ਲਈ ਰਿਕਮੈਂਡੇਸ਼ਨ ਭੇਜੂੰਗਾ ਮੈਂ ਭੇਜੂੰਗਾ। ਤਾਂ ਇਹਦੇ ਵਿੱਚ ਜਿਹੜੇ ਮੋਬਾਈਲ ਫੋਨ ਜਿਹੜੇ ਲੱਭੇ ਗਏ ਹੈ, ਮੈਂ ਸਮਝਦਾ ਤੁਹਾਡਾ ਸਾਰਿਆਂ ਦਾ ਇੱਕ ਕਨੈਕਟ ਹੁੰਦਾ ਹੈ ਆਪਣੇ ਮੋਬਾਈਲ ਫੋਨ ਦੇ ਨਾਲ, ਤਾਂ ਉਹਦੇ ਵਿੱਚ ਬਹੁਤ ਇੰਪੋਰਟੈਂਟ ਕੋਈ ਡੇਟਾ ਹੁੰਦਾ ਹੈ। ਇੱਕ ਅਸੀਂ ਬਟਾਲੇ ਅ, ਜਦੋਂ ਮੈਂ ਉੱਥੇ ਤਾਇਨਾਤ ਸੀਗਾ, ਇਸ ਤਰ੍ਹਾਂ ਦਾ ਹੀ ਅਸੀਂ ਇੱਕ ਫੰਕਸ਼ਨ ਕੀਤਾ ਸੀਗਾ, ਤਾਂ ਉੱਥੇ ਇੱਕ ਲੇਡੀ
ਸਰ, ਇੱਧਰ ਇੱਧਰ। ਓਕੇ ਓਕੇ ਓਕੇ, ਹਾਂਜੀ, ਇੱਧਰ, ਓਕੇ।
ਜ਼ਰੂਰ ਜਾਣਾ।
ਵੀਹ ਤੱਕ ਭੁਗਤ ਗਏ ਸਾਰੇ, ਵੀਹ ਤੱਕ।
ਆ ਦੋ ਨੰਬਰ ਇੱਧਰ, ਠੀਕ ਠੀਕ।
ਆ ਭੇਜੋ।
ਜਿਸ ਨੂੰ ਵੀ ਆਪਣਾ ਫੋਨ ਹੱਥ
ਅੱਛਾ, ਅੱਗੇ ਨੈਕਸਟ।
ਟੋਕਨ ਮਿਰਜ਼ਾ ਸਿੰਘ, ਅਮਨ ਕੌਰ, ਇਮਰਾਨ, ਹਰਪ੍ਰੀਤ ਸਿੰਘ, ਜੀਤ ਸਿੰਘ।
ਤੀਹ ਨੰਬਰ, ਤੀਹ ਨੰਬਰ ਥੋੜਾ। ਤੁਹਾਡਾ ਕਿੰਨਾ? ਤੁਹਾਡਾ ਥੋੜਾ ਹੀ ਹੈ। ਤੁਹਾਡਾ
ਇੱਕੀ ਤੋਂ ਤੀਹ ਟੋਕਨ ਨੰਬਰ ਵਾਲੇ ਆਪਣਾ
ਇਹੀ ਹੈ।
ਟੋਕਨ ਨੰਬਰ ਇਕੱਤੀ ਟੂ ਚਾਲੀ ਵਾਲੇ ਅੱਗੇ ਆ ਕੇ ਆਪਣਾ ਆਪਣਾ ਫੋਨ ਲੈ। ਸੁਖਵਿੰਦਰ ਸਿੰਘ, ਸ਼ੈਲੀ, ਕੁਲਦੀਪ ਸਿੰਘ, ਰਾਮ ਸਿੰਘ, ਵਨੀਤਾ।
ਪੈਂਤੀ।
ਸੁਖਜਿੰਦਰ ਸਿੰਘ।
ਆਜੋ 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 ਜਲਦੀ, ਉਨਤਾਲੀ ਲੰਘੋ, ਉਨਤਾਲੀ।
ਠੀਕ ਹੈ।
ਉਨਤਾਲੀ।
ਚਾ ਸਿੰਘ ਵਾਸੀ ਰਸੂਲਪੁਰ ਕਲਾਂ, ਮਾਡਲ ਆਈਫੋਨ ਤੇਰਾਂ ਪ੍ਰੋ, ਕੀਮਤ।
ਇਹ ਤੁਹਾਡਾ ਫੋਨ? ਹਾਂ, ਚਲੋ ਉਹਦੇ।
ਅਗਰ ਕੋਈ ਆਈਫੋਨ ਮਿਲਣ ਬਾਰੇ ਜਾਂ ਕੋਈ ਵੀ ਆਪਣੀ ਫੀਡਬੈਕ ਦੇਣਾ ਚਾਹੁੰਦਾ।
ਤੁਹਾਡਾ ਤੁਹਾਡਾ ਹੀ ਫੋਨ ਹੈ ਪੱਕਾ?
ਹਰਜਿੰਦਰ ਸਿੰਘ ਪੁੱਤਰ ਪ੍ਰਗਟ ਸਿੰਘ ਵਾਸੀ ਨੇਸੜਾ, ਮਾਡਲ ਆਈਫੋਨ ਤੇਰਾਂ, ਕੀਮਤ ਪਚਪਨ। ਮਨਦੀਪ ਸਿੰਘ ਵਾਸੀ ਖੰਨਾ, ਆਈਫੋਨ ਗਿਆਰਾਂ ਪ੍ਰੋ ਮੈਕਸ। ਸਕਦੇ ਸਾਰੇ ਨੂੰ ਰਿਕੁਐਸਟ ਕਰਾਂਗੀ ਕਿ ਉਹ ਆਪਣਾ
यही है, यही है।
ਸਾਹਮਣੇ ਜੀ।
Thank you.
ਛੇ
यही है ਪੱਕਾ?
ਮਾਤਾ ਜੀ। ਅੱਠ ਨੰਬਰ।
ਚਲੋ ਸ਼ਾਬਾਸ਼।
ਸਤਨਾਮ ਸਿੰਘ,
ਹਾਂ, ਇੱਕ ਮਿੰਟ, ਇੱਕ ਮਿੰਟ।
ਦਿਲਪ੍ਰੀਤ ਸਿੰਘ ਤੇ ਸੋਨੂ ਸਿੰਘ।
ਵੀਹ ਵੀਹ ਇਹ ਸਰ, ਸਤਾਰਾਂ ਸਤਾਰਾਂ।
ਬੇਸਿਕਲੀ ਇੱਕ ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਉਹਦੇ ਤਹਿਤ C I R ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਅ, ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਵਿੱਚ। ਤਾਂ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀ ਕਿ ਕਿਸੇ ਦਾ ਫੋਨ ਡਿੱਗ ਪਿਆ, ਕਿਸੇ ਦਾ ਗਵਾਚ ਗਿਆ, ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ। ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ, ਇੱਕ ਇਮੋਸ਼ਨਲ ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ, ਸੋ ਉਸ ਚੀਜ਼ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ। ਤਾਂ ਇੱਕ ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ ਇੱਕ ਮਹੀਨੇ ਦੇ ਵਿੱਚ ਅ, ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨ ਸੌ ਜਿਹੜੇ ਮੋਬਾਈਲ ਫੋਨ ਹੈ ਉਹ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਇਵਨ ਬੜੇ ਕੀਮਤੀ ਜਿਹੜੇ ਫੋਨਸ ਹੈਗੇ, including seven iPhones, they have been recovered. ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ, ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ। ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰੇਮਨੀ ਹੈ, ਇਹ ਅ, ਅਸੀਂ ਇਹਨਾਂ ਨੂੰ ਵਾਪਸ ਅ, ਕਰਾਂਗੇ ਇਹਨਾਂ ਦੇ ਜਿਹੜੇ ਫੋਨ। ਤਾਂ importantly, I would like to appreciate ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਿਹਾ, ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ। Even when you trace it technically, ਤਾਂ ਫਿਰ ਐਫਰਟਸ ਲੱਗਦੇ ਹੈ। ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ, ਤਾਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ, it is truly appreciable. ਤਾਂ ਮੈਂ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦਾ। ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਾਂਸਟੇਬਲ ਹੈ ਮਿਸਟਰ ਜਤਿੰਦਰ ਸਿੰਘ, ਤਾਂ ਉਹਨਾਂ ਦਾ ਮੈਂ ਕੰਮ ਜਾਣਦਾ। ਉਹਨਾਂ ਨੇ ਪਹਿਲਾਂ ਵੀ ਇਸ ਅ, ਚੀਜ਼ 'ਚ ਕਾਫੀ ਮਿਹਨਤ ਕੀਤੀ ਹੋਈ ਹੈ। Previously he was in Batala. ਤਾਂ ਇਸ ਚੀਜ਼ ਦੇ ਵਿੱਚ ਪੂਰੇ ਅ, ਮਤਲਬ ਅ, ਪੰਜਾਬ ਦੇ ਵਿੱਚ Batala was the first district to have distributed maximum number of phones. ਤਾਂ ਲੋਕੀ ਆਏ ਹੈ ਇੱਥੇ, ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ, ਕਿਉਂਕਿ ਇਹਦੇ ਨਾਲ ਸਾਡੀ ਯਾਦਾਂ ਜੁੜੀਆਂ ਹੁੰਦੀਆਂ, ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਆ, ਫਾਈਨੈਂਸ਼ੀਅਲ ਡਿਟੇਲਸ ਹੁੰਦੇ ਹੈ ਫੋਨ ਦੇ ਵਿੱਚ। ਤਾਂ ਜਦੋਂ ਗਵਾਚ ਜਾਂਦਾ ਹੈ, ਐਂ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਅ, ਚਲਾ ਗਿਆ। So that way it is important. ਤਾਂ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ C I R desk ਹੈ ਸਾਡਾ, ਇੱਥੇ ਐਸਐਸਪੀ ਦਫ਼ਤਰ ਦੇ ਵਿੱਚ ਚਾਲੂ ਹੈ। ਤਾਂ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ, ਤਾਂ you are most welcome at any point of time. ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੇੜਲਾ ਸਾਂਝ ਕੇਂਦਰ ਹੈ, ਉੱਥੇ ਜਾ ਕੇ ਅ, ਤੁਸੀਂ ਰਿਪੋਰਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ C I R desk ਹੈ, ਉੱਥੇ ਫਾਲੋ ਅਪ ਕਰ ਲਓ। ਤਾਂ ਜਿਸ ਤਰ੍ਹਾਂ ਇਹ ਤਿੰਨ ਸੌ ਮੋਬਾਈਲ ਅਸੀਂ ਇੱਕ ਮਹੀਨੇ 'ਚ ਰਿਕਵਰ ਕਰ ਲਏ, ਤਾਂ ਔਨ the same pattern ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਗਵਾਚ, we will find it and will hand it over to you.
ਕਿੰਨੇ ਦੀ ਕੀਮਤ ਹੈ ਸਰ ਇਹਨਾਂ ਦੀ ਤਕਰੀਬਨ?
ਇਹ ਅ, ਤਿੰਨ ਸੌ ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ, ਤਾਂ ਇਹਨਾਂ ਦੀ ਕੀਮਤ ਕਰੀਬਨ ਸੱਠ ਲੱਖ ਰੁਪਏ ਦੀ ਹੈ।
सर, एक बेसिक सवाल है आपसे।
ਤੇ ਸਰ, ਕਿਹੜੀ ਕਿਹੜੀ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ? ਬਹੁਤ ਮਿਹਨਤ ਕੀਤੀ ਗਈ ਜਿਹੜੀ।
ਕੁਝ ਜਿਹੜੇ ਨੇੜਲੀ ਨੇੜਲੇ ਸੂਬੇ ਹੈਗੇ ਨੇ, ਅ, ਤਾਂ ਉੱਥੋਂ ਅਸੀਂ ਕੁਝ ਫੋਨਸ ਆਏ ਹੈ। ਬਾਕੀ ਆਊਟ ਆਫ ਡਿਸਟ੍ਰਿਕਟ ਪੰਜਾਬ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ, ਉੱਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹੈ।
सर रा-
ਸਰ, ਕਿੰਨਾ ਕੁ ਔਖਾ ਸੀ ਔਰ ਇਹਨੂੰ ਜਿਹੜਾ ਨੇਪਰੇ ਚਾੜਿਆ ਗਿਆ ਜਿਸ ਕੰਮ ਨੂੰ?
ਨਹੀਂ ਨਹੀਂ ਔਖਾ ਸੀਗਾ। ਮਤਲਬ ਤਿੰਨ ਸੌ ਮੋਬਾਈਲ ਦਾ ਟੀਚਾ ਇੱਕ ਮਹੀਨੇ ਦੇ ਵਿੱਚ ਅ, ਸੌਖਾ ਨਹੀਂ ਹੈ। ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ, ਕਿਤੇ ਗਵਾਚ ਗਿਆ, ਕਿਨੇ ਲੱਭ ਲਿਆ, ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ, ਉੱਥੇ ਪਾਰਟੀਆਂ ਭੇਜ ਦੇਣੀਆਂ, ਉਹਨੂੰ ਰਿਕਵਰ ਕਰਨਾ, ਤਾਂ ਔਖਾ ਸੀਗਾ task, but team has done wonderful work.
Somit ji, can I ask?
ਜੀ ਜੀ।
Sir, एक जाहिर सी बात है, ये जो मोबाइल सारे गुम हुए हैं, कोई ना कोई नेक्सस तो जुड़ा होगा इसके साथ, क्योंकि ये जो मोबाइल है इतने सारे जो है, जिसके पा, पास भी था वो, क्या इसमें कोई आप ढूंढ पाए हैं इसमें? हाँ।
नहीं नहीं ये इस तरह नहीं है। It is not like a criminal conspiracy कि तीन सौ के तीन सौ मोबाइल फ़ोन एक बंदे या ग्रुप से मिले, ऐसा नहीं है।
ये किसी का कहीं पे मोबाइल फ़ोन गिर गया, किसी ने उठा लिया, तो we got in touch with that person, उससे रिकवर कर लिया। तो ये अक्रॉस Punjab डिस्ट्रीब्यूटेड है, मतलब ये ज़रूरी नहीं कि उसका मैलाफाइड इंटेंशन था, उसको मिल गया बाई चांस एंड उसने रख लिया। तो फिर हमारा ये कोशिश होता है कि जो ओरिजिनल ओनर है, राइटफुल ओनर, ये उस तक वापस पहुंचे।
सर, ये जो जिन्होंने रख लिया उसमें कानून के मुताबिक के अ, उन पर क्या कार्रवाई अ, जो है वो बनती है और क्या कार्रवाई की गई है या कोई केस दर्ज किए गए हैं?
जी जी जी।
नहीं नहीं इसमें ऐसे होता है, ये जो सी ई I R एक गवर्नमेंट ऑफ इंडिया का इनिशिएटिव है, तो उसमें हम इनको ट्रेस करते हैं। एज सच इसमें कोई मैलाफाइड जहाँ पे हमें कोई लगता है तो we take necessary action also. जहाँ पे मैलाफाइड एक्शन नहीं होता है या इंटेंशन नहीं होता है, वहाँ पे they give us back the mobile phones और जो कि हम फिर राइटफुल ओनर्स को वापस दे देते हैं।
ये सर पर्सनली आपने शॉप्स पे कई, क्योंकि कई बार कई लोग जो हैं शॉप्स पे बेच देते हैं इसको या कई खुद इस्तेमाल करते हैं, आपने शॉप से जाके रिकवर किया है क्योंकि बाहर वाली स्टेट से जाके?
ये मोस्टली जो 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 लोग हैं जिनको मिले हैं उनसे हमने रिकवर किए हैं।
अच्छा सर, एक बेसिक सवाल था, इसी के साथ जुड़ा था।
जी।
ज़्यादातर देखने में आम नागरिक आज भी पुलिस को कंप्लेंट करने से डरता है, खासकर मोबाइल के मामलों में। हमने इससे साल भर पूरी इसकी इन्वेस्टिगेट की। इसमें क्या था, मोबाइल जैसे गुम हो गया, उसमें क्या था कि पुलिस फ़ोन करती है, एक शिकायतकर्ता ने बताया कि पुलिस फ़ोन करती है कि आप आ जाओ। वो यहाँ से तीस किलोमीटर दूर गया मेहता मेहता था, वहाँ पर जाकर जो ट्रेस करने वाला वो बोलता है कि आप ऐसा करो, ठीक है आपका देख लिया हमने।
जी।
फिर उसको दो हफ्ते बाद के बाद फ़ोन आता है, वो बोलता है कि आपका मोबाइल हमने ट्रेस कर लिया, आप हमारे पास आ जाइए, आप आइए और हमारा आपसे खर्चा पानी लगेगा।
हम्म
तो आपके जो थाना प्रभारी से शिकायत करता है, शिकायत भी करता है, उसके बावजूद भी कोई कार्रवाई नहीं होती।
हम्म
उनका कहना है कि हाँ जी, हम तो हफ्ते में फ़ोन आपका ढूंढ लेंगे।
हम्म हम्म
आज जो तीन सौ बासठवें दिन जाकर ये फ़ोन आता है कि आपके मोबाइल को शिकायतकर्ता को कि ढूंढ लिया गया है।
हम्म।
तो ये जो जो गलतियां या भूल या चूक कहते हैं विभाग की तरफ से आ रही है, क्या आप इसमें भी कोई इन्वेस्टिगेट कराएंगे? अगर आती है तो आप क्या उनके खिलाफ कार्रवाई करेंगे या जनता के बीच एक अच्छा संदेश देना चाहेंगे?
तो सवाल आपका काफ़ी लंबा है, तो पर्टिकुलर जो स्पेसिफिक्स है I can not comment on that क्योंकि it is not in my knowledge this case. But ये है कि किसी का भी फ़ोन uh, अगर कहीं पे गुम हो जाता है तो जैसे मैंने कहा कि ये हमने सिर्फ this initiative was started just one month before and results आपके सामने हैं, आप सब देख रहे हो। तो अगर आपका भी किसी का ऐसी कोई चीज़ है, किसी का पुराना गुम हुआ है मोबाइल, तो आप अलग से फिर से एक उसकी शिकायत दे सकते हैं and I will make sure हमारी टीम Will ensure कि आपको इमीडिएटली वो मिल जाए। तो कहीं पे ऐसी अगर कोई चीज़ है, कोई कंप्लेंट है, तो you can bring it in my personal knowledge.
Sir, ਲੱਗਦਾ ਨਹੀਂ ਕਿ ਇਸ ਨਾਲ ਲੋਕਾਂ ਦਾ ਤੇ ਪੁਲਿਸ ਦਾ ਆਪਸ ਦਾ ਰਿਸ਼ਤਾ ਹੋਰ ਮਜ਼ਬੂਤ ਬਣੇਗਾ?
ਨਹੀਂ, ਬਿਲਕੁਲ। ਤੁਸੀਂ ਦੇਖੋ, ਤੁਸੀਂ ਮੇਰੇ ਤੋਂ ਬਾਅਦ ਜਿਹੜੇ ਲੋਕੀ ਇੱਥੇ ਆਏ ਹੋਏ ਨੇ, ਤਾਂ ਇਹਨਾਂ ਦਾ ਵੀ ਤੁਸੀਂ ਫੀਡਬੈਕ ਲੈ ਲਓ। ਤਾਂ ਮਾਈ ਟੀਮ ਜਿਹੜੀ ਇਹਨਾਂ ਦੇ ਨਾਲ ਇੰਟਰੈਕਟ ਕਰ ਰਹੀ ਸੀਗੀ, ਦੇ ਸੈਡ ਕਿ ਲੋਕੀ ਬੜੇ ਖੁਸ਼ ਹੈਗੇ ਨੇ। ਤਾਂ ਇਹਨਾਂ ਦੇ ਅੱਖਾਂ 'ਚ ਅ, ਦਿਸਦਾ ਪਿਆ ਕਿ there is sense of gratitude and fulfillment ਕਿ ਚਲੋ ਇਹਨਾਂ ਨੂੰ ਜਿਹੜਾ ਕੋਈ ਚੰਗੀ ਜਿਹੜੀ ਆਪਣੀ ਚੀਜ਼ ਹੁੰਦੀ ਹੈ, ਉਹ ਅ, ਕਾਫੀ ਟਾਈਮ ਤੋਂ ਬਾਅਦ ਵਾਪਸ ਲੱਭ ਕੇ ਅ, ਅੰਮ੍ਰਿਤਸਰ ਰੂਰਲ ਪੁਲਿਸ ਨੇ ਲੱਭ ਕੇ ਦਿੱਤੀ ਹੈ, ਤਾਂ they are thankful. ਉਹਦੇ ਕਰਕੇ ਸਾਨੂੰ ਵੀ ਬੜੀ ਅ, ਸੰਤੁਸ਼ਟੀ ਹੈ।